ਤੇ ਤਾਂ ਵੀ ਇਹ ਪੈਸਾ ਜ਼ਿਆਦਾ, ਪਰ ਕੱਲੇ ਮੁੱਖ ਮੰਤਰੀ ਨੇ ਆਪਣੇ ਘਰ ਦੇ ਵਿੱਚ ਲੋਕਾਂ ਦਾ ਦਿੱਤਾ ਪੈਸਾ ਇੱਕ ਸੌ ਪਚੱਤਰ ਕਰੋੜ ਰੁਪਈਆ ਸ਼ੀਸ਼ ਮਹਿਲ ਉਹਦੇ ਵਿੱਚ ਲਾਇਆ, ਜਿਹੜਾ ਕਹਿੰਦਾ ਸੀ ਮੈਂ ਗੱਡੀ ਵੀ ਨਹੀਂ ਲੈਣੀ।
ਸਰਦਾਰ ਰਮਨ ਸਿੰਘ ਦੀਪ ਸਿੰਘ ਜੀ ਸੰਧੂ, ਸਾਡੇ ਜ਼ਿਲ੍ਹਾ ਪ੍ਰਧਾਨ, ਫਤਿਹ ਬੁਲਾਣਗੇ, ਫਿਰ ਡਾਕਟਰ ਸਾਹਿਬ।
ਮੁੰਡਾ ਮੇਰਾ ਵੀਰ, ਇਹ ਤੋਂ ਬਾਅਦ ਸਟਾਰ ਹੋਟਲ ਵਾਲੇ ਮਾਲਕ ਲੱਕੀ ਜੀ, ਇਹ ਤੋਂ ਬਾਅਦ ਇੰਦਰ ਮੇਰਾ ਭਰਾ ਸਾਡੀ। ਦੋ ਮਿੰਟ ਬੇਨਤੀ ਕਿ ਦੋ ਮਿੰਟ ਬੇਨਤੀ ਕਿ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਡਾਕਟਰ ਦਲਜੀਤ ਸਿੰਘ ਚੀਮਾ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੀ ਨਰੇਸ਼ ਮਹਾਜਨ ਜੀ ਜਿੰਦਾਬਾਦ।
ਜੋ ਕਿ ਸਾਡੀ ਬਾਂਹ।
ਸਰਦਾਰ ਗੁਰਵੰਤ
ਸੁਰਿੰਦਰ ਕੁਮਾਰ ਸ਼ਿੰਦੀ ਜੀ, ਜ਼ਿਲ੍ਹਾ ਪ੍ਰਧਾਨ ਸ਼ਹਿਰੀ, ਉਹਨਾਂ ਨੂੰ ਬੇਨਤੀ ਕਰਦਾ ਉਹ ਆਪਣੇ ਵਿਚਾਰ ਸਾਂਝੇ ਕਰਨ। ਸ਼ਿੰਦੀ ਪ੍ਰਧਾਨ ਜੀ।
ਸਾਡੇ ਗੁਰਦਾਸਪੁਰ ਲੋਕ ਸਭਾ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਮਹਾਜਨ ਜੀ ਤੇ ਜ਼ਿਲ੍ਹੇ ਦੇ ਗੁਰਦਾਸਪੁਰ ਦੇ ਦਿਹਾਤੀ ਪ੍ਰਧਾਨ ਰਵਿੰਦਰ ਸੰਧੂ ਜੀ ਤੇ ਨਾਵਾਂ ਦੇ
ਜੋ ਪੀਏ ਨੇ ਉਪਕਾਰ ਸਿੰਘ ਜੀ ਓਪੀ, ਇਹ ਉਹਨਾਂ ਦੀ ਸੁਖਵੀਰ।
ਬਹੁਤ ਵਧੀਆ ਸ਼੍ਰੋਮਣੀ ਅਕਾਲੀ ਦਲ ਦੀ ਇਹ ਮੀਟਿੰਗ ਰੱਖੀ ਏ। ਉਹਨਾਂ ਦੇ ਮਿੱਤਰ ਰਣਜੀਤ ਸਿੰਘ ਜੀ, ਭੁਪਿੰਦਰ, ਨਰਿੰਦਰ ਸਿੰਘ ਬਾਜਵਾ ਜੀ, ਪ੍ਰਦੀਪ ਸ਼ਰਮਾ ਜੀ। ਬਹੁਤਾ ਲੰਮੇ ਸਮੇਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਵੀ ਪੰਜ ਮਿੰਟ ਬਹਿ ਜਾਓ ਤੇ ਸਭ ਤੋਂ ਪਹਿਲਾਂ
ਸ਼੍ਰੀ ਨਰੇਸ਼ ਮਹਾਜਨ ਜਿੰਦਾਬਾਦ, ਸ਼੍ਰੀ ਨਰੇਸ਼ ਮਹਾਜਨ ਜਿੰਦਾਬਾਦ, ਦਲਜੀਤ ਸਿੰਘ ਚੀਮਾ ਜਿੰਦਾਬਾਦ, ਚੀਮਾ ਜਿੰਦਾਬਾਦ, ਨਰੇਸ਼ ਮਹਾਜਨ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਡਾਕਟਰ ਦਲਜੀਤ ਸਿੰਘ ਜਿੰਦਾਬਾਦ, ਡਾਕਟਰ ਦਲਜੀਤ ਸਿੰਘ ਚੀਮਾ ਜਿੰਦਾਬਾਦ,
ਇਸ ਲੋਕ ਸਭਾ ਹਲਕੇ ਦੇ ਵਿੱਚ ਇਲੈਕਸ਼ਨ ਦਾ ਕੰਮ ਸ਼ੁਰੂ ਕੀਤਾ। ਬਹੁਤ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ, ਕਾਂਗਰਸ ਤੇ ਬਾਕੀ ਪਾਰਟੀਆਂ ਦੇ ਵੱਡੀ ਗਿਣਤੀ ਦੇ ਵਿੱਚ ਆਗੂ ਤੇ ਵਰਕਰ ਸਾਹਿਬਾਨ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰ ਰਹੇ। ਅੱਜ ਬਟਾਲਾ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਨੌਜਵਾਨ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਕੇਜਰੀਵਾਲ ਨੇ ਜਿਹੜਾ ਉਸ ਵੇਲੇ ਗੁੰਮਰਾਹਕੁੰਨ ਪ੍ਰਚਾਰ ਕੀਤਾ ਸੀ, ਉਹਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦੇ ਨਾਲ ਖੜ ਗਏ ਸੀ। ਅੱਜ ਦਰਜਨਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੌਜਵਾਨਾਂ ਨੇ, ਜਿਹਦੇ ਚ ਸਾਡੀਆਂ ਬੀਬੀਆਂ ਵੀ ਨਾਲ ਸ਼ਾਮਲ ਹੋਈਆਂ, ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਮੈਂ ਸਾਰਿਆਂ ਦਾ ਸਵਾਗਤ ਕਰਦਾ, ਜੀ ਆਇਆਂ ਨੂੰ ਆਖਦਾ ਔਰ ਇਸ ਗੱਲ ਦਾ ਭਰੋਸਾ ਦਿਵਾਉਂਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਪੂਰਾ ਮਾਣ ਸਨਮਾਨ ਕੀਤਾ ਜਾਏ। ਇੱਥੇ ਸ਼ਮੀ ਜੀ ਵੀ ਹਾਜ਼ਰ ਹੈ, ਸੁੱਖਾ ਜੀ ਵੀ ਹਾਜ਼ਰ ਹੈ, ਓਪੀ ਸਾਹਿਬ ਵੀ ਹਾਜ਼ਰ ਹੈ, ਬਾਕੀ ਸਾਰੇ ਉਹਨਾਂ ਦੇ ਸਾਥੀ ਪੰਨੂ ਸਾਹਿਬ, ਸਭ ਦਾ ਮੈਂ ਧੰਨਵਾਦ ਕਰਦਾ। ਦੇਖੋ, ਬਟਾਲੇ ਤੋਂ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਮੌਜੂਦਾ ਐਮਐਲਏ ਹੈ ਸ਼ੈਰੀ ਕਲਸੀ, ਉਹ ਲੋਕ ਸਭਾ ਦਾ ਉਮੀਦਵਾਰ। ਜਦੋਂ ਉਹਦੇ ਆਪਣੇ ਸ਼ਹਿਰ ਦੇ ਲੋਕੀ ਉਹਨੂੰ ਛੱਡ ਰਹੇ ਆ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰ ਰਿਹਾ, ਤੇ ਇਹ ਬਹੁਤ ਵੱਡਾ ਬਾਕੀ ਨੌ ਹਲਕਿਆਂ ਵਾਸਤੇ ਇੱਕ ਸੰਦੇਸ਼ ਹੈ ਇਹਨਾਂ ਲੋਕਾਂ ਦਾ ਕਿ ਇਹ ਬੰਦਾ ਸਾਡੀਆਂ ਭਾਵਨਾਵਾਂ ਦੇ ਉੱਤੇ ਪੂਰਾ ਨਹੀਂ ਉਤਰਿਆ, ਕਿਉਂਕਿ ਗੱਲਾਂ ਤਾਂ ਕਰਦੇ ਸੀ ਇਮਾਨਦਾਰੀਆਂ ਦੀ। ਅੱਜ ਸਿਵਾਏ ਬੇਈਮਾਨੀ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਵਿੱਚ ਹੋਰ ਕੁਝ ਵੀ ਤੁਹਾਨੂੰ ਨਜ਼ਰ ਨਹੀਂ ਆਉਂਦਾ। ਅਰਵਿੰਦ ਕੇਜਰੀਵਾਲ ਖੁਦ ਭ੍ਰਿਸ਼ਟਾਚਾਰ ਦੇ ਵੱਡੇ ਸਕੈਂਡਲ ਦੇ ਵਿੱਚ ਅੰਦਰ ਹੈ। ਉਹਦੇ ਸਾਥੀ ਮੰਤਰੀ ਜਿਨ੍ਹਾਂ ਨੂੰ ਦੇਸ਼ ਭਗਤ ਦੱਸਦੇ ਹੁੰਦੇ ਸੀ, ਉਹ ਵੀ ਸਾਰੇ ਅੰਦਰ ਹੈ। ਇੱਥੇ ਵੀ ਸ਼ਰਾਬ ਦਾ ਬੜਾ ਵੱਡਾ ਘੁਟਾਲਾ ਹੋਇਆ, ਜਿਹਦੀ ਸੀਬੀਆਈ ਇਨਕੁਆਇਰੀ ਚੱਲ ਰਹੀ ਹੈ। ਥੋੜੀ ਦੇਰ ਤੱਕ ਪੰਜਾਬ ਦੇ ਮੰਤਰੀ ਵੀ ਅੰਦਰ ਹੋਣਗੇ। ਇਸ ਕਰਕੇ ਜਨਤਾ ਦੇ ਨਾਲ ਇਹਨਾਂ ਨੇ ਬੜਾ ਵੱਡਾ ਧੋਖਾ ਕੀਤਾ ਤੇ ਲੋਕਾਂ ਦੇ ਨਾਲ ਫਰਾਡ ਕੀਤਾ। ਦੂਜਾ ਹੁਣ ਫਰਾਡ ਕਰ ਰਹੀ ਹੈ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਗੁਪਤ ਸਮਝੌਤਾ ਕਰਕੇ, ਕਿਉਂਕਿ ਦਿੱਲੀ ਦੇ ਵਿੱਚ ਤੇ ਸਮਝੌਤਾ ਖੁੱਲ੍ਹਾ ਆ। ਪਰਸੋਂ ਭਗਵੰਤ ਮਾਨ ਜੀ ਦੀ ਫੋਟੋ ਛਪੀ ਸੀ, ਉੱਥੇ ਬਾਹਾਂ ਜਦੋਂ ਉੱਚੀਆਂ ਕਰਦੇ ਆ, ਇੱਕ ਬਾਂਹ ਭਗਵੰਤ ਮਾਨ ਦੀ ਹੁੰਦੀ ਹੈ, ਇੱਕ ਕਿਸੇ ਕਾਂਗਰਸੀ ਲੀਡਰ ਨੇ ਫੜੀ ਹੁੰਦੀ ਹੈ। ਉੱਥੇ ਇਹਨਾਂ ਦਾ ਖੁੱਲ੍ਹੇਆਮ ਸਮਝੌਤਾ ਔਰ ਇੱਥੇ ਇਹਨਾਂ ਦਾ ਗੁਪਤ ਸਮਝੌਤਾ, ਕਿਉਂਕਿ ਇੱਥੇ ਡਰਦੇ ਆ ਦੋਨੇ ਕਿ ਬਦਨਾਮੀ ਦੋਨਾਂ ਸਰਕਾਰਾਂ ਦੀ ਇੰਨੀ ਹੋਈ ਹੈ, ਕਾਂਗਰਸ ਦੀ ਵੀ ਤੇ ਆਮ ਆਦਮੀ ਪਾਰਟੀ ਦੀ ਵੀ, ਜੇ ਇਕੱਠੇ ਹੋ ਗਏ ਤੇ ਫਿਰ ਭੁਚਾਲ ਆ ਜਾਣਾ। ਇੱਥੇ ਲੁਕ ਲੁਕ ਕੇ ਰਾਤ ਨੂੰ ਮਿਲਦੇ ਆ ਤੇ ਦਿੱਲੀ ਜਾ ਕੇ ਖੁੱਲ੍ਹ ਕੇ ਸਮਝੌਤਾ ਕਰਦੇ ਆ। ਪਰ ਜਨਤਾ ਇਹਨਾਂ ਦੇ ਜਿਹੜੇ ਇਹ ਗੁਪਤ ਸਮਝੌਤੇ ਆ ਉਹਦੇ ਤੋਂ ਸੁਚੇਤ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਕਾਫਲਾ ਜਿਹੜਾ ਦਿਨੋਂ ਦਿਨ ਅੱਗੇ ਵਧ ਰਿਹਾ ਔਰ ਇਹ ਜਿੱਤ ਵਾਲੇ ਪਾਸੇ ਵਧੇਗਾ।
ਚੀਮਾ ਸਾਹਿਬ, ਭਗਵੰਤ ਮਾਨ ਨੇ ਕਿਹਾ ਕਿ ਐਮਐਸਪੀ ਉਹਨਾਂ ਦਾ ਉਹਨਾਂ ਦੇ ਅਧਿਕਾਰ ਖੇਤਰ ਨਹੀਂ, ਉਹ ਕੇਂਦਰ ਦੇਵੇਗੀ ਜੀ।
ਦੇਖੋ, ਜੇ ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ ਹੁਣ ਐਮਐਸਪੀ ਨਹੀਂ ਦੇ ਸਕਦਾ, ਤੇ ਇੱਕ ਤਾਂ ਤੁਹਾਨੂੰ ਬੇਨਤੀ ਹੈ ਕਿ ਭਗਵੰਤ ਮਾਨ ਜੀ ਦਾ ਵੀ ਬਿਆਨ ਪੁਰਾਣਾ ਚਲਾਓ, ਵੀਡੀਓ ਕੱਢ ਕੇ, ਜਿਹਦੇ ਚ ਕਿਹਾ ਸੀ ਕਿ ਸਾਰੀਆਂ ਫਸਲਾਂ ਦੀ ਐਮਐਸਪੀ ਮੈਂ ਸਟੇਟ ਵੱਲੋਂ ਦਊਂਗਾ। ਇੱਕ ਉਹਨਾਂ ਦੀ ਮੰਤਰੀ ਸੀ ਜਿਹਨੇ ਚੁਟਕਰੀ ਚੁਟਕੀ ਮਾਰ ਕੇ ਕਿਹਾ ਸੀ ਪੰਜ ਮਿੰਟਾਂ 'ਚ ਦਿਆਂਗੇ, ਤੇ ਨਾਲ ਉਦੋਂ ਕਹਿੰਦੇ ਸੀ ਕਿ ਕਾਂਗਰਸ ਦਾ ਮੁੱਖ ਮੰਤਰੀ ਅਸਤੀਫਾ ਦੇਵੇ। ਤੇ ਹੁਣ ਫਿਰ ਭਗਵੰਤ ਮਾਨ ਜੀ ਅਸਤੀਫਾ ਦੇ ਦਿਓ। ਜਦੋਂ ਤੁਸੀਂ ਅੱਜ ਮੰਨ ਲਿਆ ਕਿ ਤੁਸੀਂ ਸਿਰਫ ਇਲੈਕਸ਼ਨ ਜਿੱਤਣ ਵਾਸਤੇ ਲੋਕਾਂ ਨੂੰ ਗੁੰਮਰਾਹ ਕੀਤਾ, ਤੇ ਹੁਣ ਕਿਸ ਮੂੰਹ ਦੇ ਨਾਲ ਤੁਸੀਂ ਗੱਦੀ ਦੇ ਉੱਤੇ ਬੈਠੇ ਹੋ? ਅੱਜ ਤੁਸੀਂ ਆਉਣਾ ਪਤਾ ਲੱਗਿਆ ਗੁਰਦਾਸਪੁਰ, ਅੱਜ ਅਸਤੀਫਾ ਦੇ ਕੇ ਜਾਓ। ਕੱਲਾ ਇਹ ਨਾ ਕਹਿ ਕੇ ਜਾਓ ਕਿ ਮੈਂ ਐਮਐਸਪੀ ਨਹੀਂ ਦੇ ਸਕਦਾ, ਨਾਲ ਅਸਤੀਫਾ ਦੇ ਕੇ ਜਾਓ। ਨਹੀਂ ਦੇ ਕੇ ਜਾਓਗੇ ਤੇ ਫਿਰ ਗੁਰਦਾਸਪੁਰ ਲੋਕ ਸਭਾ ਦੇ ਹਲਕੇ ਦੇ ਪਾਰਲੀਮੈਂਟ ਦੇ ਲੋਕ ਤੁਹਾਨੂੰ ਸਬਕ ਸਿਖਾਉਣਗੇ, ਤੁਹਾਨੂੰ ਮਜਬੂਰ ਕਰਨਗੇ ਕਿ ਤੁਹਾਨੂੰ ਗੱਦੀ ਤੋਂ ਕਿਵੇਂ ਲਾਹੁਣਾ।
ਸੁੱਖਾ।
ਸੁਖਵਿੰਦਰ ਸਿੰਘ ਜੀ, ਕਿਹੜੀ ਪਾਰਟੀ ਨੂੰ ਛੱਡ ਕੇ ਅੱਜ ਅਕਾਲੀ ਦਲ?
ਆਮ ਆਦਮੀ ਪਾਰਟੀ ਛੱਡ ਕੇ ਆਏ।
ਕਿਉਂ, ਕੀ ਕਾਰਨ ਬਣਿਆ, ਕਿਉਂ ਤੁਸੀਂ ਅੱਜ ਆਮ ਆਦਮੀ ਪਾਰਟੀ?
ਦੋ ਸਾਲ ਹੋ ਗਏ ਸਰ, ਸਾਡਾ ਕੋਈ ਕੰਮ ਹੀ ਨਹੀਂ ਹੋਇਆ। ਸਾਡੇ ਕਿਸੇ ਵੀ ਮੁੰਡੇ ਦਾ, ਆਪੇ ਪੱਚੀ ਤੀਹ ਜਣਿਆਂ ਦਾ ਗਰੁੱਪ ਹੈ ਸਾਡਾ, ਸਾਡਾ ਇੱਕ ਬੰਦੇ ਦਾ ਵੀ ਕੰਮ ਨਹੀਂ ਹੋਇਆ। ਅਕਾਲੀ ਦਲ ਦੀ ਆਪਣਾ ਆਈ ਸਰਕਾਰ ਤੇ ਕੰਮ ਹੁਣ ਸਾਰੇ ਸਾਡੇ ਮੁਹੱਲੇ ਦੇ।
ਆਮ ਆਦਮੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵਿਕਾਸ ਬੜਾ ਕੀਤਾ, ਇਹ ਵਿਕਾਸ ਦੀਆਂ ਗੱਲਾਂ ਲੈ ਕੇ ਜਿਹੜੀਆਂ ਨੇ ਦੋ ਸਾਲ ਦੀਆਂ ਪ੍ਰਾਪਤੀਆਂ ਲੈ ਕੇ ਲੋਕਾਂ 'ਚ ਜਾਵਾਂਗੇ, ਤੁਸੀਂ ਕਹਿੰਦੇ ਅਸੀਂ ਪਾਰਟੀ ਛੱਡ ਰਹੇ ਹਾਂ।
ਨਹੀਂ, ਕੋਈ ਵਿਕਾਸ ਨਹੀਂ ਕੀਤਾ, ਕੁਛ ਨਹੀਂ ਹੋਇਆ, ਐਸਾ ਕੁਛ ਵੀ ਨਹੀਂ ਹੋਇਆ।